ਯਾਰ ਛੋਟੇ,
ਹਾਂਜੀ ਵੱਡੇ।
ਆਪਾਂ ਨੂੰ ਵੀ ਅੱਛੀ ਅੱਛੀਆਂ ਫਿਲਮਾਂ ਬਣਾਉਣੀਆਂ ਪੈਣਗੀਆਂ, ਤਾਂ ਹੀ ਸਾਨੂੰ ਕੋਈ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲੇਗਾ।
ਹਾਂਜੀ। ਹਾਂਜੀ।
ਇਹ PTC award ਦੇ ਚੱਕਰ ਅੰਦਰ ਅਸੀਂ ਆਪਣੀ ਫਿਲਮ ਨੂੰ ਤਾਂ ਭੁੱਲ ਗਏ ਹਾਂ।
ਹਾਂ ਸੱਚ, ਗੁੱਲੂ ਐਂਡ ਦਿਲੂ ਕੰਪਨੀ।
ਹਾਂ, Gullu and Dillu film company unlimited.
Unlimited.
ਹਾਂ।
ਹਾਂਜੀ।
ਤੇ ਮੈਂ ਸੋਚਦਾ ਅੱਜ ਆਪਣੀ ਪਿਕਚਰ ਦੀ ਹੀਰੋਇਨ ਢੂੰਡ ਹੀ ਲਈਏ ਇੱਥੇ।
ਪਰ ਹੀਰੋਇਨ ਤਾਂ ਮੈਂ ਫਾਈਨਲ ਕਰ ਲਈ ਨਹੀਂ ਜੀ, ਉਹ ਪੰਮੀ ਪਟਾਕਾ।
ਔਰ ਸਾਡੀ ਪਿਕਚਰ ਅੰਦਰ ਪਟਾਕਾ ਨਹੀਂ ਚਲੇਗੀ, ਸਾਨੂੰ ਬੰਮ ਚਾਹੀਦੀ ਹੈ, ਬੰਮ।
ਬੰਬ ਤਾਂ ਫਿਰ ਬਹੁਤ ਬੈਠਿਆ ਜੀ।
ਹਾਂ ਚਲੋ ਢੂੰਡੋ।
ਪਰ ਮੈਂ ਪਟਾਕਾ ਨੂੰ ਕੈਂਸਲ ਕਰਦਾ ਜੀ।
ਪਟਾਕਾ ਕੈਂਸਲ, ਸਾਡੀ ਪਿਕਚਰ ਦੀ ਹੀਰੋਇਨ ਚਾਹੀਦੀ ਹੈ ਬੰਮ ਜਾਂ ਐਟਮ ਬੰਮ, ਕਿਉਂਕਿ ਤੂੰ ਪੰਜਾਬੀ ਫਿਲਮ ਇੰਡਸਟਰੀ ਨੂੰ ਅੱਛੀ ਤਰ੍ਹਾਂ ਜਾਣਦਾ ਤੂੰ ਅੱਜ ਹੀਰੋਇਨ ਸਾਡੀ ਪਿਕਚਰ ਦੀ ਢੂੰਡ ਦੇ ਮੈਨੂੰ।
ਅੱਛਾ ਜੀ। ਜੀ। ਠੀਕ ਹੈ ਜੀ, ਲੱਭਦੇ ਨੇ।
ਲੱਭ ਦੇ।
ਇਹ ਆਰਟਿਸਟ ਮਹਿੰਗੇ ਆ ਜੀ ਸਾਰੇ।
ਇੱਥੇ ਬਾਈ, ਇੱਥੇ।
ਅੱਛਾ, ਇੱਥੋਂ ਆ ਜੀ।
ਹਾਂ ਹਾਂ, ਜਵਾਨ ਬੰਦੇ ਆ ਅਸੀਂ।
ਪਹਿਲਾਂ ਜੀ ਉਧਰ ਭਾਬੀ ਬੈਠੇ ਜੀ, ਭਾਬੀ ਨੂੰ ਸਤਿ ਸ਼੍ਰੀ ਅਕਾਲ ਤਾਂ ਕਰੋ ਉਧਰ ਜੀ।
ਹਾਂ, ਓ ਰੀਤੇ।
ਤੇਰੇ ਨਾਲ ਲਵ ਹੋ ਗਿਆ, ਰਿਤੇਸ਼ ਦੇਸ਼ਮੁਖ ਜੀ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਜ਼ੋਰਦਾਰ ਤਾੜੀਆਂ ਜੀ ਰਿਤੇਸ਼ ਜੀ ਲਈ। ਬਹੁਤ ਬਹੁਤ ਮੁਬਾਰਕਾਂ ਭਾਜੀ। ਭਾਬੀ ਜੀ ਸਤਿ ਸ਼੍ਰੀ ਅਕਾਲ। ਆ ਜਾਓ ਹੁਣ ਹੀਰੋਇਨ ਲੱਭੀ ਹੈ ਨਾ ਜੀ, ਪਲੀਜ਼।
ਹਾਂਜੀ, ਹੀਰੋਇਨ ਸਾਡੀ ਹੀਰੋਇਨ। ਹਾਂ
ਇਹ ਕਿੱਦਾਂ ਲੱਗ ਰਹੇ ਨੇ?
ਭਾਜੀ, ਬਿਲਕੁਲ ਯੈਸ। ਪਰ ਹਾਂਜੀ, ਕਵਿਤਾ ਜੀ।
ਇਹ ਇਹਨਾਂ ਦਾ ਨਾਮ ਹੈ ਜੀ ਕਵਿਤਾ ਜੀ। ਇਹ ਟਿਪਸ ਤੋਂ ਨੇ ਕਵਿਤਾ ਜੀ। ਹਾਂਜੀ।
ਤੇ ਇਹਨਾਂ ਨੂੰ ਗਾਣੇ ਦਿਆਂਗੇ ਨਾ ਆਪੇ, ਪਿਕਚਰ ਦੇ ਗਾਣੇ ਵੇਚਾਂਗੇ।
ਹੈ।
ਪਿਕਚਰ ਦੇ ਗਾਣੇ ਵੇਚਾਂਗੇ। ਪਹਿਲੇ ਕਿਉਂ ਨਹੀਂ ਦੱਸਿਆ? ਮੈਂ ਦੋ ਤਿੰਨ ਹੱਥ ਮਿਲਾ ਲਾਂ। ਹਾਏ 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 ਹਾਏ, ਹਵਾ।
ਹਾਂ,
ਵੈਰੀ ਗੁੱਡ।
ਬਸ ਭਾਜੀ, ਬਸ ਬਸ। ਹੀਰ,
ਮਿਊਜ਼ਿਕ ਸਾਡਾ ਲੈ ਲੈਣਾ। ਇਹ ਮੇਰਾ ਵੱਡਾ ਭਰਾ ਬੈਠਾ ਗੋਲਡੀ। ਇਹ ਤੇ PTC Punjabi award ਦੀ ਸ਼ਾਨ ਹੈ ਕਿ ਅੱਜ ਮੁੰਬਈ ਤੋਂ ਬਹੁਤ ਸਾਰੇ ਕਲਾਕਾਰ, ਮੁੰਬਈ ਤੋਂ ਬਹੁਤ ਸਾਰੇ ਪ੍ਰੋਡਿਊਸਰਸ ਇੱਥੇ ਆਏ ਨੇ, ਸਾਰੇ ਇਸ ਅਵਾਰਡ ਦੀ ਸ਼ੋਭਾ ਬਣਾਉਣੇ ਵਾਸਤੇ, ਇਸ ਅਵਾਰਡ ਦੀ ਸ਼ਾਨ ਬਣਾਉਣੇ ਵਾਸਤੇ। Goldie is here, my dear friend, who's made a wonderful film. About that we will be talking shortly.
thank you Goldy sir, thank you. Basically ਅਸੀਂ ਹੀਰੋਇਨ ਲੱਭਣੀ ਆ। ਕਿੱਦਾਂ ਲੱਗ ਰਹੀ ਹੈ?
Final. ਸਾਡੀ ਪਿਕਚਰ, ਅਸੀਂ ਪਿਕਚਰ ਬਣਾ ਰਹੇ ਹਾਂ ਜੀ, ਸਾਡੀ ਕੰਪਨੀ ਹੈ
ਫਾਈਨਲ ਹੋ ਗਏ। ਹਾਂਜੀ ਹਾਂਜੀ, ਗੁੱਲੂ ਐਂਡ ਦਿਲੂ ਅਨਲਿਮਟਿਡ।
ਅਨਲਿਮਿਟਿਡ।
ਪਰ ਅਸੀਂ ਪੈਸੇ ਨਹੀਂ ਦੇ ਰਹੇ ਜੀ ਕਿਸੇ ਨੂੰ।
ਅਨਲਿਮਿਟਿਡ ਹੈ।
ਫਿਰ ਕੀ ਫਾਇਦਾ? ਫਿਰ ਤਾਂ ਕੋਈ ਫਾਇਦਾ ਹੀ ਨਹੀਂ।
ਨਹੀਂ ਜੀ, ਫਿਰ ਤਾਂ ਇੱਕੋ ਹੀ ਕੁੜੀ ਰਹਿ ਗਈ ਜੀ ਜਿਹੜੀ ਆਪਣੀ ਫਿਲਮ 'ਚ ਕੰਮ ਕਰ ਸਕਦੀ ਹੈ ਜੀ।
ਕਿਹੜੀ ਹੈ?
ਉਹ ਹੈਗੇ ਜੀ ਨੀਰੂ ਬਾਜਵਾ।
ਔਰ ਨੀਰੂ ਬਾਜਵਾ। ਉਹ
ਪਰ ਪਹਿਲਾਂ ਜੀ ਅਸੀਂ ਲੱਭ ਰਹੇ ਹਾਂ ਜਿਹੜੀ ਸਾਡੀ ਹੀਰੋਇਨ।
ਨੀਰੂ ਬਾਜਵਾ।
ਹਾਂ, ਨੀਰੂ ਬਾਜਵਾ ਜੀ ਆ ਬੈਠੀ ਹੈ ਜੀ।
ਮੈਂ ਸੁਣਿਆ ਕੁੜੀ ਦੇ ਨਖਰੇ ਹੀ ਬਹੁਤ ਹੈਗੇ ਨੇ, ਬੜੇ ਨਖਰੇ ਹੈਗੇ ਨੇ ਉਹ ਕੁੜੀ ਦੇ।
ਨਹੀਂ, ਪਰ ਕੁੜੀ ਕਾਹਦੀ ਜਿਹਦੇ ਨਖਰੇ ਨਾ ਹੋਣ ਭਾਜੀ। ਨੀਰੂ ਬਾਜਵਾ ਜੀ, ਸੋ ਇਹ ਸਾਡੇ ਲਈ ਫ੍ਰੀ ਕੰਮ ਕਰ ਸਕਦੇ ਆ ਜੀ।
ਕਿਸ ਨੂੰ ਦੱਸਤਾ ਸਾਡੀ ਪਿਛਲੀ ਫਿਲਮ ਬਾਰੇ? <laughs> ਦੱਸਤਾ ਹੈ, thank you ਤੇਰਾ।
ਨਹੀਂ, thank you so much.
ਨਹੀਂ ਨਹੀਂ, ਪਰ ਇਹ ਮੈਂ ਤੇ ਜੀ ਇੱਥੇ ਨਵਾਂ ਨਵਾਂ ਆਇਆ, ਪਰਦੇਸੀ ਜਿਹਾ ਬੰਦਾ ਹੈਗਾ। ਮੈਨੂੰ ਇੱਕ ਗੱਲ ਦੱਸੋ, ਲੋਕੀ ਕਹਿੰਦੇ ਨੀਰੂ ਬਾਜਵਾ ਦੇ ਬੜੇ ਨਖਰੇ ਹੈਗੇ ਨੇ, ਇਹ ਕਹਿੰਦਾ ਉਹ ਕੁੜੀ ਕਿਹੜੀ ਜਿਸ ਦੇ ਨਖਰੇ ਨਾ ਹੋਣ। ਉਹ ਕਰੈਕਟ ਬੋਲਦੇ।
ਮੈਂ ਤੇਰੇ ਵੱਲ ਦਾ। ਮੈਂ ਤਾਂ ਬਿਲਕੁਲ ਉਹਦੇ ਹਾਂ, ਉਹ ਕੁੜੀ ਕਾਹਦੀ ਜਿਹਦੇ ਚ ਨਖਰੇ ਨਾ ਹੋਣ।
ਸਹੀ ਗੱਲ ਹੈ? ਨਹੀਂ, ਸਹੀ ਗੱਲ ਆ।
ਹਾਂ, ਬਿਲਕੁਲ ਜੀ। ਹਾਂ
ਸਹੀ ਗੱਲ ਹੈ।
ਹਾਂ।
ਹਾਂ।
ਅੱਛਾ, ਵੈਰੀ ਗੁੱਡ ਜੀ, ਬਹੁਤ ਅੱਛਾ ਜੀ, ਬਹੁਤ ਬਹੁਤ ਵਧਾਈ ਤੁਹਾਨੂੰ। ਫਿਰ ਤੁਸੀਂ ਸਾਡੀ ਪਿਕਚਰ ਵਾਸਤੇ ਫਾਈਨਲ ਹੋ, ਸਾਨੂੰ ਤੇ
ਤੁਸੀਂ ਗਾਂਹ ਜਾਓ, ਮੈਨੂੰ ਪੈਸੇ ਬਹੁਤ ਚਾਹੀਦੇ ਨੇ।
ਨਹੀਂ ਜੀ, ਫਿਰ ਗੱਲ ਬਣੀ ਨਹੀਂ, ਗੱਲ ਬਣੀ ਨਹੀਂ ਜੀ।
ਮੇਰਾ ਖਿਆਲ ਹੈ ਸਾਨੂੰ ਹੀਰੋਇਨ ਨਹੀਂ ਮਿਲਣੀ।